ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਲੈ ਕੇ ਸਵਰਾਜ 855 ਐਫਈ ਟਰੈਕਟਰ ਤੇ ਕਿੰਨੇ ਮਾਡਲ ਆ, ਕੀ ਰੇਟ ਆ ਤੇ ਕਿੱਥੇ ਟਰੈਕਟਰ ਖੜਾ, ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪ ਵਿੱਚ ਸ਼ੇਅਰ ਕਰ ਦਿਆ ਕਰੋ ਤਾਂ ਕਿ ਟਰੈਕਟਰ ਜਲਦੀ ਤੋਂ ਜਲਦੀ ਸੇਲ ਹੋ ਸਕੇ। ਦੋਸਤੋ, ਅੱਜ ਲੈ ਕੇ ਆਏ ਦੋਸਤੋ ਸਵਰਾਜ 855 ਐਫਈ ਟਰੈਕਟਰ, 22 ਮਾਡਲ ਤੇ 775 ਇਹਦਾ ਰੇਟ ਰੱਖਿਆ ਗਿਆ ਤੇ ਬਾਕੀ ਜਿਹੜਾ ਇਹਦਾ ਰੇਟ ਆ ਦੋਸਤੋ, ਫਿਕਸ ਨਹੀਂ ਹੈ, ਮੌਕੇ ਤੇ ਘੱਟ ਵੱਧ ਹੋ ਜਾਊਗਾ। ਬਾਕੀ ਸਾਰਾ ਟਰੈਕਟਰ ਦੋਸਤੋ ਸਾਫ਼ ਪਿਆ, ਰੰਗ ਪੇਂਟ ਸਾਰਾ ਸਾਫ਼ ਪਿਆ ਦੋਸਤੋ। 5 ਸਟਾਰ ਟਰੈਕਟਰ, ਸਵਰਾਜ 855 ਐਫਈ ਟਰੈਕਟਰ, ਇੰਜਣ ਗੇਅਰ ਵੱਲੋਂ ਫੁੱਲ ਕੰਮ ਓਕੇ ਆ ਦੋਸਤੋ, ਸਰਵਿਸ ਹੋਈ ਵੀ ਆ। ਤੇ ਬਾਕੀ ਤੁਸੀਂ ਦੇਖਦੇ power steering, dual clutch tractor ਆ, ਛਤਰੀ ਲੱਗੀ ਹੋਈ ਹੈਗੀ। ਤੇ ਟਾਇਰਾਂ ਦੀ ਗੱਲ ਕਰੀਏ ਦੋਸਤੋ, MRF ਦੇ ਟਾਇਰ ਆ, 16 9 28 ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ, ਚਾਰੇ ਟਾਇਰ ਤੁਹਾਨੂੰ ਨਵੇਂ ਮਿਲਣਗੇ, ਵਧੀਆ ਸਾਫ਼ ਟਾਇਰ ਮਿਲਣਗੇ। ਤੇ ਬਾਕੀ ਬੈਕ ਸਾਈਡ ਤੁਹਾਨੂੰ ਟਰੈਕਟਰ ਦਿਖਾ ਦਿੰਦੇ ਦੋਸਤੋ। ਤੇ ਬਹੁਤ ਹੀ ਸਾਫ਼ ਟਰੈਕਟਰ ਦੋਸਤੋ, ਸਾਂਭ ਕੇ ਰੱਖਿਆ ਹੋਇਆ ਟਰੈਕਟਰ, ਹਜੇ ਕਾਗਜ਼ ਵੀ ਨਹੀਂ ਲਾਹੇ ਵੀਰ ਨੇ। ਤੇ ਬਾਕੀ ਤਿੰਨ ਸਿਲੰਡਰ ਆ ਤੇ ਵਧੀਆ ਸਾਫ਼ ਸਵਰਾਜ 855 ਐਫਈ ਟਰੈਕਟਰ ਦੋਸਤੋ। ਤੇ ਇੰਜਣ ਗੇਅਰ ਬਿਲਕੁਲ ਓਕੇ ਪਿਆ ਦੋਸਤੋ, ਰੰਗ ਪੇਂਟ ਸਾਰਾ ਨਾਲ ਦਾ ਹੋਇਆ ਵਾ ਗਾ। ਤੇ ਬਾਕੀ ਟਾਇਰਾਂ ਦੀ ਘੋੜਾ ਬੰਪਰ ਟਰੈਕਟਰ ਦੋਸਤੋ, ਪੰਜਾਬ ਨੰਬਰ ਟਰੈਕਟਰ ਆ ਤੇ ਛਤਰੀ ਲੱਗੀ ਹੋਈ ਹੈਗੀ, power steering, dual clutch tractor ਦੋਸਤੋ। ਤੇ ਸਾਰਾ ਟਰੈਕਟਰ ਓਰੀਜਨਲ ਆ ਦੋਸਤੋ। ਟਾਇਰ ਚਾਰੇ ਤੁਹਾਨੂੰ 80 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ। MRF ਦੇ ਟਾਇਰ, 16 9 28 ਦੇ ਟਾਇਰ ਤੇ ਜਮਾ ਨਵਾਂ ਟਰੈਕਟਰ ਆ ਦੋਸਤੋ, ਪੰਜਾਬ ਨੰਬਰ ਟਰੈਕਟਰ ਆ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਹੈਗਾ। ਤੇ ਬੈਕ ਸਾਈਡ ਤੁਹਾਨੂੰ ਟਰੈਕਟਰ ਦਿਖਾਉਂਦੇ, ਜਰ ਰਹਿਤ ਟਰੈਕਟਰ ਦੋਸਤੋ। ਅਗਲਾ ਟਰੈਕਟਰ ਦੋਸਤੋ ਆਪਣੇ ਕੋਲ ਜੌਨਡੀਅਰ 5210 ਟਰੈਕਟਰ ਦੋਸਤੋ, ਤੇ ਬਹੁਤ ਹੀ ਸਾਫ਼ ਟਰੈਕਟਰ ਦੋਸਤੋ ਇਹ ਵੀ। ਤੇ ਇਹ ਹੈਗਾ ਦੋਸਤੋ 23 ਮਾਡਲ, 825 ਦਾ ਰੇਟ ਆ ਦੋਸਤੋ। ਤੇ ਟੌਪ ਮਾਡਲ ਟਰੈਕਟਰ ਦੋਸਤੋ ਇਹ ਵੀ, ਤੇ ਵਧੀਆ ਸਾਫ਼ ਟਰੈਕਟਰ, ਰੰਗ ਪੇਂਟ ਸਾਰਾ ਸਾਫ਼ ਪਿਆ ਦੋਸਤੋ, ਛਤਰੀ ਲੱਗੀ ਹੋਈ ਹੈਗੀ, power steering, dual clutch tractor ਇਹ ਵੀ ਤੇ ਤਿੰਨ ਸਿਲੰਡਰ ਆ, ਇੰਜਣ ਗੇਅਰ ਬਿਲਕੁਲ ਓਕੇ ਦੋਸਤੋ, ਸਰਵਿਸ ਹੋਈ ਵੀ ਹੈ, power steering, dual clutch tractor ਆ ਤੇ ਬਾਕੀ ਸਾਫ਼ ਟਰੈਕਟਰ ਦੋਸਤੋ। ਬਾਕੀ ਟਾਇਰਾਂ ਦੀ ਗੱਲ ਕਰੀਏ ਦੋਸਤੋ, ਇਹਦੇ ਸੀਟ ਦੇ ਟਾਇਰ ਆ, 16 9 28 ਦੇ ਟਾਇਰ ਆ, ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈਗੀ, ਨਵੇਂ ਟਾਇਰ ਦੋਸਤੋ, 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈਗੀ। ਬਾਕੀ ਬੈਕ ਸਾਈਡ ਤੁਹਾਨੂੰ ਟਰੈਕਟਰ ਦਿਖਾ ਦਿੰਨੇ ਆ। ਡਾਬਰ ਤੇ ਡੰਡਾ ਤੁਹਾਨੂੰ ਨਾਲ ਮਿਲੂਗਾ, ਟਰੈਕਟਰ ਦੇ ਸਾਰੇ ਪਾਰਟਸ ਟਰੈਕਟਰ ਦੇ ਨਾਲ ਦੇ ਦੋਸਤੋ। ਤੇ ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ, ਸਾਂਭ ਕੇ ਰੱਖਿਆ ਹੋਇਆ ਟਰੈਕਟਰ। ਤੇ ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਗਾ ਜਾਂ ਟਰੈਕਟਰ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਆਪਾਂ ਵੀਡੀਓ ਦੇ ਵਿੱਚ ਬਾਈ ਦਾ ਨੰਬਰ ਪਾ ਦਾਂਗੇ। ਤੁਸੀਂ ਬਾਈ ਨਾਲ ਗੱਲਬਾਤ ਕਰਕੇ ਟਰੈਕਟਰ ਨੂੰ ਚਲਾ ਕੇ, ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲਿਜਾ ਸਕਦੇ ਹੋ। ਇੱਕ ਵਾਰੀ ਆਓ, ਟਰੈਕਟਰ ਨੂੰ ਚੈੱਕ ਕਰਕੇ ਜਾਓ ਤੇ ਤਸੱਲੀ ਕਰਕੇ ਲੈ ਕੇ ਜਾਓ ਦੋਸਤੋ। ਤੇ ਵਧੀਆ ਸਾਫ਼ ਟਰੈਕਟਰ ਤੇ ਇੰਜਣ ਗੇਅਰ ਬਿਲਕੁਲ ਓਕੇ ਪਿਆ ਦੋਸਤੋ, ਘੋੜਾ ਬੰਪਰ ਟਰੈਕਟਰ ਤੇ ਜੌਨਡੀਅਰ 5210 ਟਰੈਕਟਰ ਆ। ਤੇ ਬਾਕੀ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਵਾ, ਨੰਬਰ ਪਾ ਦਾਂਗੇ ਦੋਸਤੋ ਵੀਡੀਓ ਦੇ ਵਿੱਚ।
ਤੇ ਬਾਕੀ ਟਰੈਕਟਰ ਦੀ ਲੋਕੇਸ਼ਨ ਦੋਸਤੋ, ਤੁਹਾਨੂੰ ਬਰਨਾਲੇ ਏਰੀਏ 'ਚ ਟਰੈਕਟਰ ਖੜੇ ਆ ਦੋਨੇ ਤੇ ਬਹੁਤ ਹੀ ਘੱਟ ਰੇਟ ਤੇ ਮਿਲ ਜਾਣਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਸ਼ੇਅਰ। ਧੰਨਵਾਦ ਦੋਸਤੋ।